ਜਦੋਂ ਕੋਈ ਬੇਸਹਾਰਾ ਹੁੰਦਾ ਹੈ, ਉਹ ਸਹਾਰਾ ਭਾਲਦਾ ਹੈ। ਪਰ ਇਹ ਸ਼ਾਇਦ ਸਿੱਖ ਕੌਮ ਦੀ ਕੋਈ ਵੱਖਰੀ ਡਿਊਟੀ ਲੱਗੀ ਹੈ ਕਿ ਉਹ ਭਾਵੇਂ ਆਪ ਕਿਸੇ ਗੱਲੋਂ ਲਾਚਾਰ ਜਾਂ ਬੇਵਸ ਵੀ ਹੋਣ ਜਾਂ ਬੇਸਹਾਰਾ ਵੀ ਹੋਣ, ਫਿਰ ਵੀ ਦੂਜਿਆਂ ਲਈ ਸਹਾਰਾ ਆ ਬਣਦੇ ਨੇ। ਅੱਛਾ, ਕਦੀ ਐ ਨਹੀਂ ਜੀ ਕੀਤਾ ਵੀ ਯਾਰ ਮੈਂ ਵੀ ਹੁਣ ਹੋਰ ਪੈ- ਪੈਸੇ ਹੋਰ ਕਮਾਵਾਂ ਜਾਂ ਮੈਂ ਸੋਹਣਾ ਖਾਵਾਂ, ਸੋਹਣਾ ਪਾਵਾਂ, ਕਦੇ ਇਹ ਲਾਲਚ ਨਹੀਂ ਆਇਆ ਇਹ?
ਇਹ ਪੈ- ਪੈਸੇ ਦੀ ਕਿਆ ਲੋੜ ਹੈ? ਇਹ ਪੈਸਾ, ਇਹ ਪੈਸੇ ਪਰਮਾਤਮਾ ਦੇ ਨੇ,
ਹਾਂ, ਹੂੰ, ਇਹ ਵੀ ਪਰਮਾਤਮਾ ਦਾ ਹੈ।
ਉਹ ਪਰਮਾਤਮਾ ਦਾ। ਉਹ ਕਹਿੰਦਾ ਤੇਰਾ ਮੇਰਾ ਕੁਛ ਨਹੀਂ, ਇਹ ਮੇਰਾ ਤੇਰਾ ਹੀ ਚੱਲਣਾ, ਇਹ ਮੇਰਾ ਮੇਰਾ ਹੀ ਚੱਲੇਗਾ।
ਹਾਂ,
ਇਹ ਤੇਰਾ ਕੋਈ ਸੰਤਾ ਮੇਰੀ ਹੈ ਨਹੀਂ,
ਇਹ ਬਾਬੇ ਨਾਨਕ ਦਾ ਤੇਰਾਂ ਤੇਰਾਂ ਹੀ ਤੋਲਣਾ ਹੈ।
ਤੇਰਾ ਤੇਰਾ।
ਕਦੀ ਕਿਸੇ ਨੇ ਕੋਈ ਮਿਹਣਾ ਮਾਰਿਆ, ਕਈ ਕੋਈ ਗਲਤ ਵੀ ਬੋਲਿਆ ਕਦੇ, ਕੋਈ ਹੈ ਯਾਦ?
ਉਹ ਮੈਨੂੰ ਕਿਤੇ ਗੱਡੀ ਵਾਲਾ ਮੈਨੂੰ ਹੱਥ ਹੱਥ ਮਾਰ ਦੇਵੇ ਨਾ, ਗੱਡੀ ਆ ਕੇ ਥੱਪੜ ਮਾਰਨ ਨੂੰ ਵੀ ਤਿਆਰ ਹੁੰਦਾ।
ਮਾਰਨ ਤੱਕ ਵੀ ਆ ਜਾਂਦੀ ਜਨਤਾ ਹੈ, ਇੰਨਾ ਕਿ ਇੰਨਾ ਹੀ ਫਰਸਟ੍ਰੇਸ਼ਨ, ਗੁੱਸਾ ਹੁੰਦਾ ਜਦੋਂ ਗੱਡੀਆਂ ਕੱਢ।
ਮਾਰ ਦੇ ਆਈ। ਹਾਂ ਹਾਂ,
ਕਦੇ ਬਚਪਨ ਦੇ ਵਿੱਚ ਜਾਂ ਹੁਣ ਤੁਹਾਨੂੰ ਕਿਸੇ ਨੇ ਐ ਮਹਿਸੂਸ ਕਰਾਇਆ ਵੀ ਤੁਸੀਂ ਬਾਕੀਆਂ ਨਾਲੋਂ ਵੱਖ ਹੋ ਜਾਂ ਘੱਟ ਹੋ? ਕਦੀ ਕੋਈ ਇਹੋ ਜਿਹਾ ਬੰਦਾ ਵੀ ਟੱਕਰਿਆ ਜ਼ਿੰਦਗੀ 'ਚ?
ਇਹ ਨਹੀਂ ਰੱਖਦਾ ਚਿਹਰੇ ਪਰਮਾਤਮਾ ਮੈਂ ਯਾਰ ਕਰਦੇ ਅਵਰ ਸ਼ੇਰ ਕਦੇ ਪਰਮਾਤਮਾ ਨਹੀਂ ਕਹਿੰਦੇ ਨਾ ਮਰਨਾ ਨਾ ਜੀਣਾ।
ਕੋਈ ਕਰਾਈ ਵੀ ਜਾਵੇ, ਅਸੀਂ ਨਹੀਂ ਰਹਿ ਮੰਨਿਆ ਕਦੇ। ਹਾਂ,
ਇੱਕ ਮ- ਗੱਡੀ ਵਾਲੇ ਨੇ ਪਰਸੋਂ ਇੱਕ ਤੇ ਮਾਤਾ ਗੱਡੀ ਪਹਿਲਾਂ ਇੱਥੇ ਬੱਸ ਅੱਡੇ ਤੇ ਸੱਤ ਵੱਜੀ, ਪਹਿਲਾਂ ਪੱਤੀ ਔਰੇ ਵੱਜੀ, ਮਾਤਾ ਲੈ ਕੇ ਆਪਣਾ ਇਹਦਾ ਆਪਣਾ ਸ਼ਿਵ ਮੰਦਰ ਆਪਾਂ ਉੱਥੇ ਲੈ ਗਏ ਭਾਈ।
ਫਿਰ ਫਿਰ ਤੁਸੀਂ ਗੱਡੀਆਂ ਹੀ ਨਹੀਂ ਕਢਾਉਂਦੇ, ਕਿਸੇ ਸੱਟ ਫੇਟ ਲੱਗਦੀ ਆ ਤਾਂ ਜਿਵੇਂ ਚੱਕ ਕੇ ਵੀ ਤੁਸੀਂ ਪਹਿਲਾਂ ਫਸਟ ਏਡ ਵੀ ਦਿੱਤੀ ਆ।
ਮਾਤਾ ਦੀ
ਹੈਂ, ਰੋਟੀ ਪਾਣੀ Punjab ਪੁਲਿਸ ਨਾਲ ਸਾਂਝਾ ਤੁਹਾਡਾ, ਇੱਥੇ ਇਕੱਠੇ ਪ੍ਰਸ਼ਾਦੇ ਚੱਲਦੇ?
ਰੋਟੀ ਤਾਂ ਢਾਬੇ ਤੇ ਰੋਟੀ ਨੀ ਦਿੰਦੀ ਆ, ਆ ਢਾਬਾ ਨਾਰੇ ਫਰੀ ਰੋਟੀ ਆ।
ਹਾਂ, ਵਿਚਰਦਾ ਕਿਵੇਂ ਦਾ, ਗੱਲਬਾਤ ਕਿਵੇਂ ਦੀ ਆ, ਕਦੋਂ ਮਿਲਿਆ ਤੁਹਾਨੂੰ ਪਹਿਲਾਂ ਜਦੋਂ ਆਇਆ
ਸਾਨੂੰ ਹੋ ਗਏ ਦਸ ਕੁ ਸਾਲ ਹੋ ਗਏ ਉਹਨਾਂ ਨੂੰ ਮਿਲਦੇ ਨੂੰ ਜੀ।
ਜੀ?
ਇਹ ਮੁੰਡਾ ਵਧੀਆ ਡਿਊਟੀ ਕਰਦਾ ਹੈ। ਜਦੋਂ ਪੁਲ ਬਣ ਰਿਹਾ ਸੀ ਨਾ, ਉਦੋਂ ਦਾ ਹੀ ਸਾਡੇ ਕੋਲ ਹੈ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇਹ ਗੱਲ ਭਲੀ ਭਾਂਤ ਸਾਰੇ ਜਾਣਦੇ ਨੇ ਕਿ ਜਦੋਂ ਕੋਈ ਬੇਸਹਾਰਾ ਹੁੰਦਾ ਹੈ, ਉਹ ਸਹਾਰਾ ਭਾਲਦਾ ਹੈ। ਪਰ ਇਹ ਸ਼ਾਇਦ ਸਿੱਖ ਕੌਮ ਦੀ ਕੋਈ ਵੱਖਰੀ ਡਿਊਟੀ ਲੱਗੀ ਹੈ ਕਿ ਉਹ ਭਾਵੇਂ ਆਪ ਕਿਸੇ ਗੱਲੋਂ ਲਾਚਾਰ ਜਾਂ ਬੇਵਸ ਵੀ ਹੋਣ ਜਾਂ ਬੇਸਹਾਰਾ ਵੀ ਹੋਣ, ਫਿਰ ਵੀ ਦੂਜਿਆਂ ਲਈ ਸਹਾਰਾ ਆ ਬਣਦੇ ਨੇ। ਇਹ ਗੱਲ ਇੱਕ ਨੌਜਵਾਨ ਨੇ ਸਾਬਤ ਕੀਤੀ ਹੈ ਜੋ ਕਿ ਇੱਥੇ kharar ਸ਼ਹਿਰ ਦੇ ਵਿੱਚ, ਮੋਹਾਲੀ ਸ਼ਹਿਰ ਦੇ ਵਿੱਚ ਨਿਸ਼ਕਾਮ ਸੇਵਾ ਕਰਦਾ ਹੈ। ਟ੍ਰੈਫਿਕ ਪੁਲਿਸ ਤਾਂ ਤੁਸੀਂ ਵੇਖੀ ਹੋਣੀ ਹੈ, ਇਹ ਸਿੱਖ ਕੌਮ ਦਾ ਟ੍ਰੈਫਿਕ ਪੁਲਿਸ ਮੁਲਾਜ਼ਮ ਹੈ ਜੋ ਕਿ ਨਿਸ਼ਕਾਮ ਆ ਕੇ ਸੇਵਾ ਕਰਦਾ, ਟ੍ਰੈਫਿਕ ਕਢਾਉਂਦਾ, ਇੱਥੋਂ ਗੱਡੀਆਂ ਤੋਰਦਾ। ਉਸ ਨੂੰ ਇਨਾਮ ਦੇ ਵਿੱਚ ਦੇਖ ਸਕਦੇ ਹੋ ਕਿ ਤੁਸੀਂ Punjab ਪੁਲਿਸ ਦੀ ਵਰਦੀ ਵਾਲੀ ਇਹ ਜੈਕਟ ਵੀ ਮਿਲੀ ਆ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਅੱਛਾ।
ਆ ਆ ਕਮਾਈ ਆ ਤੁਹਾਡੀ ਹੈ ਜਿਹੜੀ ਇਹ ਮਿਲੀ ਆ ਇਹ?
ਇਹ ਤੇ ਮਿਲਣੀ ਪੈਣੀ ਆ ਸਾਡੇ ਸਾਡੀ ਬਰਾਸਰਾਂ ਦਾ ਜਿਹੜੇ ਹੁਣ ਬਾਜੀ ਦੇ ਕੇ ਕ- ਰੱਖਦੇ ਹੋਏ ਆ।
ਜੀ। ਹਾਂਜੀ।
ਉਹ ਕਰੀਏ ਕਿਆ, ਟਾਈਮ ਕੇ ਚਲਾ ਕੇ ਲੋਕਾਂ ਨੇ ਹੁਣ ਲੋਕਾਂ ਨੇ ਗੱਡੀ ਰੈਂਟ ਹੋ ਰਿਹਾ ਹੈ, ਹੁਣ ਲੋਕਾਂ ਨੇ ਕਲੀਏ ਜਿਹੜਾ ਟਰੱਕ ਦੇ ਵਿੱਚ ਹੀ ਗੱਡੀਆਂ ਲੈ ਕੇ ਹੀ ਵਿੱਚ ਟਰੱਕ ਦੇ ਵਿੱਚ ਹੀ ਵੱਜਣੇ ਨੇ ਗੱਡੀ, ਉਹ ਭੰਨ ਦਿੰਦੇ ਆ
ਹੂੰ। ਜੀ। ਅੱਛਾ, ਵਿੱਚ ਹੀ ਪਾ ਦਿੰਦੇ ਗੱਡੀ ਕਹਿੰਦੇ। ਅੱਛਾ, ਚੰਗੇ ਭਲੇ ਹੋ ਕੇ ਫਿਰ ਵੀ ਟਲਦੇ ਨਹੀਂ, ਹੌਸਲਾ ਨਹੀਂ ਕਰਦੇ, ਨਾਲ ਲਾ ਦੇਣੀ ਟਰੱਕ ਦੇ।
ਲੋਕ। ਮੇਰੀ ਟਰੱਕ ਦੇ ਹੁਣ ਬੰਦੇ ਦਾ ਗਲਤੀ ਤਾਂ ਟਰੱਕ ਦੀ ਗਲਤੀ ਨਹੀਂ ਹੈਗੀ।
ਹੂੰ।
ਚਲੋ ਹੁਣ ਆਹ ਰੋਡ ਕਰਦੀ ਹੈ, ਟਰੱਕ ਸਿੱਧਾ ਆ ਰਿਹਾ, ਜੇ ਟਰੱਕ ਨੂੰ ਵਿੱਚੇ ਵੜਾਂਗੇ ਤੇ ਟਰੱਕ ਤਾਂ ਕੋਈ ਗਲਤੀ ਸਿੱਧੀ ਟਰੱਕ ਦੀ ਗਲਤੀ ਜਾਊਗੀ। ਤੇ ਗੱਡੀ ਦੇ ਗੱਡੀ ਦੇ ਵਿੱਚ ਨੂੰ ਇਹ ਹੁੰਦਾ ਹੈ, ਜੇ ਨੰਗਾ ਰਸਤਾ ਇੱਕ ਗ- ਟਰੱਕ ਦਾ ਰਸਤਾ ਲੰਘ ਕਿੱਧਰੋਂ ਆ?
ਜੀ ਜੀ। ਹੂੰ। ਜੀ। ਨਹੀਂ ਤੇ ਜਿਵੇਂ ਹੁਣ ਤੁਸੀਂ ਦੱਸਿਆ ਵੀ ਲੋਕ ਤਾਂ ਹਟਦੇ ਨਹੀਂ, ਗੱਡੀ ਨਾਲ ਹੀ ਫਸਾ ਦਿੰਦੇ ਟਰੱਕਾਂ ਦੇ, ਤੇ ਐਂ ਤਾਂ ਫਿਰ ਕਈ ਵਾਰੀ ਬੰਦੇ ਨੂੰ ਜੇ ਆਪਾਂ ਪੁਲਿਸ ਵਾਲਿਆਂ ਨੂੰ ਦੇਖਦੇ ਹਾਂ ਗੁੱਸਾ ਆ ਜਾਂਦਾ, ਗੁੱਸਾ ਆ ਜਾਂਦਾ ਤੁਹਾਨੂੰ ਵੀ ਉਹ ਕਰੀ ਜਾਂਦਾ ਓਏ ਹੈਂ?
ਗੁੱਸਾ ਤਾਂ ਉਨਕਾ ਆਪਾਂ ਕਹਿ ਨਹੀਂ ਸਕਦੇ।
ਜੀ।
ਜੇ ਸਿੱਧੀ ਥਾਣੀ ਚ ਆਪਾਂ ਰਿਪੋਰਟ ਕਰ ਦਿੰਦੇ ਆ, ਜੇ ਨਾਲ ਥਾਣਾ ਸਿੱਧੀ ਥਾਣਾ ਹੈ, ਜਾਂ ਉਹ ਆਪਣੀ ਕਾਲ ਕਰ ਦਿੰਦੇ ਆ, ਜਾਂ ਆਪਾਂ ਕੁਛ ਕਹਿ ਸਕਦੇ, ਜਿਹੜੇ ਕਰਨੀ ਕਰ ਉਹਨਾਂ ਨੇ ਕਰਨਾ ਮਾਨੀ ਕਰਨੀ।
ਹੂੰ। ਜੀ। ਕਿੰਨਾ ਕਿੰਨਾ ਟਾਈਮ ਕਿੰਨਾ ਹੋ ਗਿਆ ਤੁਸੀਂ ਇਸੇ ਥਾਂ ਤੇ ਆਉਂਦੇ ਹੋ ਜਾਂ ਕਿਤੇ ਹੋਰ ਵੀ ਜਾ ਕੇ ਸਹਾਇਤਾ ਕਰਾਉਂਦੇ ਹੋ?
ਜਦ ਆਪਾਂ ਇਹੀ ਤੇ ਪਹਿਲਾਂ ਜਿਹੜੇ ਪੋਰ ਹੁਣ ਤੇ ਸਭ ਨੂੰ ਤੁਸੀਂ ਗੱਲ ਕਰੀ ਪਤਾ ਨਹੀਂ ਪਤਾ ਸੰਗ ਨਾ ਇਹਦੇ ਪੋਰ ਤੋਂ ਬਾਅਦ ਹੀ ਪੋਰ ਪੜਿਆ ਹੈ।
ਹੂੰ। ਜੀ। ਜਦੋਂ ਆ ਪੁਲ ਬਣਿਆ,
ਇਹ ਪਹਿਲਾਂ ਟਾਈਮ ਇਕੱਤੀ ਦੇ ਜਾਮ ਪੂਰਾ ਲੱਗਿਆ ਹੁੰਦਾ ਤਾਂ ਹੁਣ ਟ੍ਰੈਫਿਕ ਤਾਂ ਪਹਿਲੇ ਹੀ ਆਈ ਜਾਂ ਫੇਰ ਅੱਜ ਫੇਰ ਜਾਵਾਂਗੇ।
ਹੂੰ, ਜਦੋਂ ਪੁਲ ਹੈ ਨਹੀਂ ਸੀ ਵੀ ਉਦੋਂ ਹੀ ਬਹੁਤ ਟ੍ਰੈਫਿਕ ਹੁੰਦਾ ਸੀ, ਉਦੋਂ ਤੁਸੀਂ ਆਉਣ ਲੱਗੇ ਜਦੋਂ ਪੁਲ ਬਣਦਾ ਸੀ, ਹੈਂ?
ਹੋਰ ਤਾਂ ਆਂਦਾ ਤਾਂ
ਕਿੰਨੇ ਉਹ ਉਹ ਜਾ ਕੇ ਪੁਲਿਸ ਅਫਸਰ ਵੀ ਦੱਸ ਰਹੇ ਸੀ ਵੀ ਦਸ ਸਾਲ ਹੋ ਗਏ, ਦਸ ਸਾਲ ਹੋ ਗਏ ਆਉਂਦੇ ਨੂੰ।
ਹਾਂਜੀ ਪੰਜ, ਹਾਂਜੀ ਪੰਜ।
ਤੇ ਰੋਜ਼ ਦੀ ਆ ਕੇ ਕਦੇ ਛੁੱਟੀ ਕੀਤੀ ਹੈ?
ਛੁੱਟੀ ਤਾਂ ਆਪਾਂ ਕਰ ਨਹੀਂ ਸਕਦੇ ਕਿ ਛੁੱਟੀ ਆਉਣ ਦਾ ਸ਼ਾਮ ਨੂੰ ਦਰ ਦਰ ਛੁੱਟੀਆਂ ਦਾ ਹੁਣ ਐਤਵਾਰ ਛੁੱਟੀ ਕਰ ਲਈ, ਦੋ ਦਿਨ ਕੋਈ ਬੰਦਾ ਹੋਰ ਰੱਖ ਲੈਣਾ, ਇਹ ਸਿਆਪਾ ਚਾਹੀਦਾ ਆਪਾਂ ਕਰ ਲੈਂਦੇ
ਹਾਂ ਜੀ। ਜੀ। ਇਹ ਛੁੱਟੀ ਕਰਦੇ ਨਹੀਂ ਫਿਰ ਜਮਾਂ ਹੀ?
ਨਹੀਂ ਕਰ ਸਕਦੇ।
ਹਾਂ
ਜੇ ਛੁੱਟੀ ਕਰ ਸਕਦੇ ਇਹਨਾਂ ਨੂੰ ਪੁੱਛ ਕੇ ਕਰ ਲੈਣਾ, ਛੁੱਟੀ ਕਰ ਲਵਾ ਕਰ ਲਓ।
ਹਾਂ। ਫਿਰ ਰੋਟੀ ਪਾਣੀ Punjab ਪੁਲਿਸ ਨਾਲ ਸਾਂਝਾ ਤੁਹਾਡਾ, ਇੱਥੇ ਇਕੱਠੇ ਪ੍ਰਸ਼ਾਦੇ ਚੱਲਦੇ?
ਰੋਟੀ ਤਾਂ ਢਾਬੇ ਤੇ ਰੋਟੀ ਲੈਂਦੀ ਆ, ਆ ਢਾਬਾ ਨਾਰੇ ਆ।
ਹਾਂ ਜੀ। ਅੱਛਾ।
ਰੋਟੀ ਤੇ ਲਾਣੀ ਹੀ ਰੋਟੀ ਆ ਸਹੀ ਜੱਪ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ, ਹੋਰ ਕੌਣ ਕੌਣ ਜੀ ਆ ਤੁਹਾਡੇ ਘਰੇ?
ਮੇਰੇ ਨਾਲ ਨਾ ਮੰਮੀ ਡੈਡੀ, ਮੇਰੀ ਭੈਣ, ਇਹ ਮੇਰੀ ਕਿ ਛੋਟੀ ਆ, ਮੇਰੀ ਬੜੀ ਭੈਣ।
ਜੀ। ਅੱਛਾ, ਇੱਕ ਭੈਣ ਛੋਟੀ ਹੈ, ਇੱਕ ਵੱਡੀ ਹੈ। ਤੇ ਅਹ, ਪਿਤਾ ਤੁਹਾਡੇ ਫਾਦਰ ਕੀ ਕੰਮ ਕਰਦੇ ਨੇ?
ਡੈਡੀ ਜੀ ਮੇਰੇ ਫੈਕਟਰੀ ਦਾ ਕੰਮ ਕਰਦੇ ਬਿਜਲੀ ਦਾ, ਜਿਹੜਾ ਦਰਵਾਜ਼ਿਆਂ ਦਾ ਸੀ, ਜੇ ਲੋਕਾਂ ਦਾ ਦਰਵਾਜ਼ਾ ਸੀ ਕਿ ਵਸਾਣਾ, ਜਿਹੜੇ ਲੋਕਾਂ ਦਾ ਸਰੀਆ ਬੁਲਾਣਾ, ਉਹ ਦਰਵਾਜ਼ੇ ਦਾ ਕੰਮ ਉਹਨਾਂ ਕੰਮ ਕਰਦੇ।
ਹੂੰ, ਠੀਕ ਹੈ। ਹੂੰ ਹੂੰ ਹੂੰ। ਜਦੋਂ ਇੱਥੇ ਆਪਾਂ ਭੀੜ 'ਚ ਖੜਦੇ ਆ ਇੱਕ ਬਾਜ਼ਾਰ 'ਚ, ਤਰ੍ਹਾਂ ਤਰ੍ਹਾਂ ਦਾ ਬੰਦਾ ਮਿਲਦਾ ਹਨਾ, ਕੋਈ ਚੰਗਾ ਕੋਈ ਮਾੜਾ, ਕਈ ਤਾਰੀਫ ਵੀ ਕਰ ਜਾਂਦੇ ਹੋਣਗੇ, ਕਦੀ ਕਿਸੇ ਨੇ ਕੋਈ ਮਿਹਣਾ ਮਾਰਿਆ, ਕਈ ਕੋਈ ਗਲਤ ਵੀ ਬੋਲਿਆ ਕਦੇ ਕੋਈ ਹੈ ਯਾਦ?
ਲੋਕ ਤਾਂ ਨਾ ਮੇਰੀ ਨਾ ਇੱਕ ਹੋਰ ਗੱਲ ਹੈ, ਲੋਕ ਤਾਂ ਮੈਨੂੰ ਇਹ ਗੁੱਸਾ ਗੱਡੀ ਆਉਂਦਾ, ਉਹ ਮੈਨੂੰ ਕਿਤੇ ਗੱਡੀ ਵਾਲਾ ਮੈਨੂੰ ਅੱਠ ਅੱਠ ਮਾਰ ਦੇਵੇ ਨਾ, ਗੱਡੀ ਆ ਕੇ ਥੱਪੜ ਮਾਰਨ ਨੂੰ ਵੀ ਤਿਆਰ ਹੁੰਦਾ ਗੁੱਸੇ ਨਾਲ।
ਹੂੰ ਹੂੰ। ਅੱਛਾ। ਹੂੰ
ਤੇ ਸਾਹਿਬ ਮੈਨੂੰ ਤਾਂ ਕੋਈ ਸਾਡੇ ਅਸਰ ਹੈ, ਉਹ ਮੈਨੂੰ ਵੋਟ ਦਿੰਦੇ ਆ, ਕਹਿੰਦੇ ਤੇਰੀ ਕੀ ਗਲਤੀ ਨਹੀਂ ਹੈਗੀ, ਇਹ ਗੱਡੀ ਦੀ ਗਲਤੀ ਹੈ।
ਹੂੰ
ਥਾਏ ਗੱਡੀ ਦਾ ਫੁੱਕੀ ਤਾਂ ਮਾਰ ਦਿੰਦੇ ਆ, ਕੋਈ ਧੱਕਾ ਮਾਰ ਦੋ ਗੱਡੀ ਦੇ।
ਹੂੰ। ਮੰਨ ਲਓ ਵੀ ਮਾਰਨ ਤੱਕ ਵੀ ਆ ਜਾਂਦੀ ਜਨਤਾ ਹੈ, ਇੰਨਾ ਕਿ ਇੰਨਾ ਹੀ ਫਰਸਟ੍ਰੇਸ਼ਨ, ਗੁੱਸਾ ਹੁੰਦਾ ਜਦੋਂ ਗੱਡੀਆਂ ਕੱਟਦੀਆਂ।
ਮਾਰ ਦੇਣਾ ਹੈ। ਹਾਂ ਹਾਂ, ਹੁਣ ਗੱਡੀ ਲੈ ਕੇ ਹੁਣ ਬੰਦਾ ਭੱਜ ਰੁਪਏ ਦਾ ਕਰੀਏ ਕੀ?
ਹੂੰ
ਕਰਾਂ ਦਾ ਤਾਂ ਪਦੀ ਕਰਾਂ ਦਾ ਤਾਂ ਪੰਜ ਨਾਲ ਇਹਦਾ ਵੀ ਆ। ਹੁਣ ਲੋਕ ਤਾਂ ਪਤਾ ਰਾਤ ਨੂੰ ਪਤਾ ਹੀ ਕਿੰਨੇ ਆ ਲੋਕ ਧੱਕੇ ਮਾਰ ਕੇ ਨਾ ਲੋਕਾਂ ਘਰ ਤੱਕ ਦੇਖੋ ਬਾਰਾਂ ਵਜੇ ਤੱਕ ਧੱਕੇ ਠਾ ਠਾ ਕਰਕੇ ਹੀ ਜਾਂਦੇ ਲੋਕ।
ਜੀ। ਹੂੰ ਹੂੰ ਹੂੰ
ਜਦ ਖੈੜ ਨੂੰ ਪਰਸੋਂ ਅੱਧੇ ਦੇ ਲੋ ਲਾਂਦਰਾ ਆਪਣਾ ਕੰਦੀਗੜ੍ਹ ਸਾਹਿਬ ਮਾਰੀ ਸਾਰੇ ਕੋ ਧੱਕੇ ਮਾਰਦੇ।
ਹੂੰ ਜੀ। ਤੇ ਅਹ, ਤੁਸੀਂ ਨਾਲ ਕੋਈ ਹੋਰ ਕੰਮ ਕਾਰ ਵੀ ਕਰਦੇ ਹੋ ਜਾਂ ਸਿਰਫ ਇੱਥੇ ਇਹੀ ਸੇਵਾ ਹੀ ਨਿਭਾਉਂਦੇ ਹੋ?
ਸੇਵਾ ਤਾਂ ਉਹਨਾਂ ਪਰਮਾਤਮਾ ਦੀ ਹੈ, ਜੇ ਪਰਮਾਤਮਾ ਨੂੰ ਕਦੇ ਉਹਨਾਂ ਨੂੰ ਕੰਦੀ ਯਾਦ ਕਰ ਸਕਦੇ ਕਿੱਥੇ ਬਸ ਸੇਵਾ ਕਿੱਥੇ ਕੰਮ ਕਰੀਏ ਪੰਜ ਪੰਜ ਲੱਖ ਲੋਕਾਂ ਇਹ ਮੰਗੀ ਭੀਖ ਮੰਗਲੀ ਲੋਕਾਂ ਤੋਂ।
ਹੂੰ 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 ਹੂੰ
ਮੇਰੇ ਮਨ ਚ ਹੀ ਨਹੀਂ ਕਰਨਾ।
ਕਿਉਂਕਿ ਬਹੁਤ ਆਪਾਂ ਪ੍ਰਵਾਸੀ ਇੱਥੇ ਦੇਖਦੇ ਆ, ਮੰਗਦੇ ਵੀ ਹੁੰਦੇ ਆ, ਪਰ ਇਹ ਕਿਹਾ ਜਾਂਦਾ ਵੀ ਕਈ ਕਦੇ ਕੋਈ ਸਿੱਖ ਮੰਗਦਾ ਨਜ਼ਰ ਨਹੀਂ ਆਊਗਾ ਤੁਹਾਨੂੰ।
ਲੋਕ ਦਾ ਨਾ ਸਿੱਖ ਦਾ ਕਿਹੜਾ ਇਹਦੇ ਗੁਰਸਿੱਖ ਹੈ ਜਿਹੜਾ ਹੁਣ ਆਟੋ ਤੇ ਫੋਟੋਆਂ ਲਾ ਕੇ ਲੋਕ ਤਾਂ ਪਤਾ ਹੀ ਹੈ ਗੁਰੂ ਬਾਬਾ ਫੋਟੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬੇ ਨਾਨਕ ਦੀ ਫੋਟੋ ਲਾਉਂਦੇ ਆ ਆਟੋ ਤੇ ਜਾਂ ਬੀੜੀਆਂ ਪੀਂਦੇ ਕੋ ਵਾਸਤੇ ਕਹਿ ਰਹੇ
ਹੂੰ ਹੂੰ ਪ੍ਰਵਾਸੀ ਆਟੋਆਂ ਤੇ ਬਾਬੇ ਨਾਨਕ ਦੀ ਫੋਟੋ ਲੱਗੀ ਹੋਵੇ, ਪੀਂਦੇ ਬੀੜੀਆਂ ਹਨਾ।
ਇਹ ਨਹੀਂ ਆਉਂਦਾ। ਇੱਕ ਗੱਲ ਹੋਰ ਹੈ, ਮੈਂ ਕਹਿ ਨਹੀਂ ਸਕਦਾ ਸੰਤਾਂ ਨੂੰ ਵੀ, ਜਦ ਤੁਸੀਂ ਆਪਣੇ ਗੁਰੂ ਘਰ ਦਾ ਕਦੇ ਆਪਣੇ ਫੋਟੋਆਂ ਗੁਰੂ ਨਾਨਕ ਜੀ ਦੀ ਫੋਟੋ ਘਰ ਲ- ਕਦੇ ਲਾਓ, ਜੇ ਪਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪਾਂ ਕਦੇ ਘਰ ਲੈ ਕੇ ਨਹੀਂ ਛੱਡ ਸਕਦੇ
ਹੂੰ ਹੂੰ ਹੂੰ
ਕਿ ਉਹਦਾ ਚੋ- ਉਹਦਾ ਚਰਨ ਨਹੀਂ ਪਾੜ ਸਕਦੇ, ਉਹਦਾ ਕਦੇ ਆਪਾਂ ਤੋੜ ਸਕਦੇ ਤੇ ਚੋਰੀ ਤਾਂ। ਜੇ ਲੋਕ ਹੁਣ ਗੁਰੂ ਸਾਹਿਬ ਦਾ ਜਿਹੜਾ ਫਤਿਹ ਸਾਹਿਬ ਨੇ ਗੁਰਦੁਆਰਾ ਸਾਹਿਬ ਦਾ ਬੰਦੇ ਨੇ ਪਹਿਲਾਂ ਜਿਹੜਾ ਗੁਰਦੁਆਰਾ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਾ ਪਹਿਲਾਂ ਜਥੇਦਾਰ ਸਾਹਿਬ ਗੁਰਦੁਆਰਾ ਸਾਹਿਬ ਦਾ ਪਤਾ ਉੱਥੇ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਜਦ ਫਤਿਹ ਸਾਹਿਬ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਇੱਕ ਬੰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਾ ਗੁਰਦੁਆਰਾ ਸਾਹਿਬ ਦਾ ਮਾਲਾ ਸਾਹਿਬ ਨੂੰ ਪੈਰ ਰੱਖਿਆ, ਉਹਦੇ ਤੇ ਇੱਕ ਸਿੰਘ ਨੇ ਸਿੰਘ ਉਹਨਾਂ ਨੇ ਪੰਜ ਸਿੰਘ ਨੂੰ ਫਤਿਹ ਕਰਨਾ ਕਤਲ ਕਰਤਾ।
ਜੀ ਜੀ।
ਜਿਹੜਾ ਪਹਿਲਾਂ ਨੀਸਾ ਨੂੰ ਪੰਜ ਪੰਜ ਪਿਆਰੇ ਨੇ ਨੀਸਾ ਤੇ ਉਹਦਾ ਤੇ ਆਪਾਂ
ਕਦੇ ਕਦੇ ਬਚਪਨ ਦੇ ਵਿੱਚ ਜਾਂ ਹੁਣ ਤੁਹਾਨੂੰ ਕਿਸੇ ਨੇ ਐ ਮਹਿਸੂਸ ਕਰਾਇਆ ਵੀ ਤੁਸੀਂ ਬਾਕੀਆਂ ਨਾਲੋਂ ਵੱਖ ਹੋ ਜਾਂ ਘੱਟ ਹੋ? ਕਦੀ ਕੋਈ ਇਹੋ ਜਿਹਾ ਬੰਦਾ ਵੀ ਟੱਕਰਿਆ ਜ਼ਿੰਦਗੀ 'ਚ?
ਨਾ ਨਾ ਇਹ ਨਹੀਂ ਰੱਖਣਾ ਚਿਹਰੇ ਪਰਮਾਤਮਾ ਨਹੀਂ ਯਾਰ ਕਰਦੇ ਅਵਰ ਸ਼ੇਰ ਕਦੇ ਇਹ ਪ੍ਰਮਾਤਮਾ ਨਹੀਂ ਕਹਿੰਦੇ ਨਾ ਮਰਨਾ ਨਾ ਜੀਣਾ ਸੱਚ ਹੈ ਕੇ ਦੰਨਾ।
ਕੋਈ ਕਰਾਈ ਵੀ ਜਾਵੇ ਅਸੀਂ ਨਹੀਂ ਰਹਿ ਮੰਨਿਆ ਕਦੇ। ਹਾਂ ਜੀ।
ਇਹ ਕਦੇ ਲੋਕ ਨਹੀਂ ਡਰਦੇ। ਹੁਣ ਮੇਰੀ ਇੱਕ ਗੱਲ ਹੋਰ ਹੈ, ਹੁਣ ਰਾਤ ਨੂੰ ਅੱਠ ਵਜੇ ਜਾਂ ਬੱਸਾਂ ਨੇ ਕਿੰਨੀਆਂ ਜਾਮ ਲੈ ਕੇ ਬੈਠੇ ਆ, ਮੈਂ ਵੀ ਪਹਿਲੇ ਤਾਂ ਪਰਸੋਂ ਭਗਵਾਨ ਵੀ ਇਸੀ ਗੱਲ ਪਾਈ ਸੀ, ਜੇ ਬੱਸਾਂ ਨੂੰ ਇੱਕ ਬੰਦੇ ਨੂੰ ਸਵਾਰੀ ਦੀ ਦੋ ਸੌ ਵੀ ਆ ਸਵਾਰੀ ਦੀ ਬਾਅਦ ਚ ਇਹਨਾਂ ਨੂੰ ਕਿਰਾਇਆ ਵਧਾਓ, ਜੇ ਅੱਗੇ ਦਾ ਸਵਾਰੀ ਦੇ ਜਾਮ ਵੀ ਸਵਾਰੀ ਇੱਥੇ ਜਾਮ ਲੱਗੇ ਨੇ ਬੱਸਾਂ। ਅੱਧੇ ਤਾਂ ਪਹਿਲਾਂ ਲੱਗਿਆ ਹੁੰਦਾ ਨਾ, ਹੁਣ ਵੀ ਜਾਮ ਲੱਗਦਾ। ਆ ਦੇਖੋ ਕਿੰਨੇ ਜਾਮ ਲੱਗਦੇ,
ਬਿਲਕੁਲ। ਤਾਂ
ਕਿੰਨੇ ਕਿਤੇ ਆਪਾਂ ਨੂੰ ਸੰਤਾਂ ਨੂੰ ਜੇ ਕਿਤੇ ਆਪਾਂ ਇੱਕ ਬੰਦੇ ਦੀ ਲਾਈ ਕਰ ਲਓ, ਸਵਾਰੀ ਦੀ ਲਾਈ ਕਰ ਲਓ, ਇੱਕ ਮਾਤਾ ਨੇ ਕਹਿੰਦਾ ਨਾ ਹੈ ਨੀ ਮੈਨੂੰ ਸਵਾਰੀ ਲੈ ਕੇ ਕੋਈ ਲੈ ਦੀ ਸਕਦਾ।
ਕਦੇ ਐ ਹੋਇਆ ਤੁਸੀਂ ਕਦੇ ਕਦੇ ਥਕਾਵਟ ਵੀ ਮਹਿਸੂਸ ਕੀਤੀ ਹੈ ਕਿ ਬਸ ਯਾਰ ਮੈਂ ਥੱਕ ਗਿਆ, ਮੇਰੇ ਤੋਂ ਨਹੀਂ ਹੁੰਦਾ, ਹੁਣ ਮੈਂ ਬਹਿ ਜਾਂਦਾ, ਕਿਉਂਕਿ ਕਈ ਇੱਥੇ ਤਾਂ ਖੜਨਾ ਹੀ ਪੈਂਦਾ ਸਾਰਾ ਦਿਨ, ਫਿਰ ਲੋਕਾਂ ਨਾਲ ਮੱਥਾ ਵੀ ਮਾਰਨਾ,
ਅੱਠਾ ਦਾ ਪਰ ਕਿਆ ਕਹਿ ਨਹੀਂ ਸਕਦੇ ਪੱਥਰ ਆਪਾਂ ਸਹੀ ਦਰਦ ਹੋ ਜਾਂਦਾ, ਪੈਸਾ ਨਹੀਂ ਕੱਟੀ ਜਾਵੇ, ਬੋਲੇ ਜਾਓ ਤੇ ਨਾ ਨਾ ਭੱਖੀ ਦਾ ਇਹ ਨਾ ਕੁਝ ਨਹੀਂ ਮਿਲਣਾ।
ਕੋਈ ਫਰਕ ਨਹੀਂ ਪੈਂਦਾ ਹੈ।
ਲੋਕ ਇਹਦੀ ਗੱਲ ਸੁਣ ਲਓ, ਆਪਣੇ ਮਾਰੀ ਚੰਡੀਗੜ੍ਹ ਛੇ ਵਜੇ ਦਾ ਗੁਰਦਾਸ ਦੇਖਿਆ, ਇੱਕ ਬੰਦੇ ਨੇ ਕਿਆ ਕਰਿਆ, ਠੇਕੇ ਦੇ ਦਾਰੂ ਲੈ ਗਿਆ ਗੁਰ ਘਰ, ਪਤਾ ਨੀ ਦਾਰੂ ਹਮਾਰੀ ਛੇ ਵਜੇ ਕਹਿੰਦਾ ਗੁਰਦੁਆਰਾ ਅੰਦਰ ਹੈ ਪੈਂਤਰੀ ਆਂਦਾ ਦਾਰੂ ਆਤੀ ਹੈ, ਮੈਨੂੰ ਪਤਾ ਵੀਰੂ ਮੈंने ਦੇਖੀ ਨਹੀਂ ਹੋਈ।
ਜੀ ਜੀ। ਗੁਰੂ ਘਰ ਲੈ ਗਿਆ ਦਾਰੂ ਛੇ ਫੇਸ ਮੋਹਾਲੀ। ਹਾਂ,
ਇੱਕ ਬੰਦੇ ਸੁਣ ਸਿੱਖ ਨੂੰ ਦੱਸਿਆ, ਕਹਿੰਦਾ ਜੀ ਪਹਿਲਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾਂ ਉੱਥੇ ਕੰਚ ਗਿਰ ਗਿਆ, ਦੋ ਬੋਤਲਾਂ ਗਿਰ ਗਈਆਂ ਜਿਹੜੇ ਉੱਥੇ ਖਤਮ ਕਰ। ਇਹ ਗੱਲਾਂ ਸ਼ਾਹ ਨੂੰ ਕਹਿੰਦਾ ਮੈਂ ਹੀ ਗੱਲ ਕਰਦਾ ਭਗਤਮਾਨ ਨੂੰ, ਜਦ ਮੇਰੀ ਤਾਂ ਇੱਕ ਹੀ ਗੱਲ ਆਪਣੀ ਰੂਪ ਲਾ ਕੇ ਭੇਜਦਾ, ਜਦ ਲੋਕਾਂ ਕਦੇ ਗੁਰ ਘਰ ਦਾ ਕੀ ਠੇਕਾ ਦਾਰੂ ਕੋਈ ਖੜ ਲਿਖਣ ਛੱਡਦਾ, ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੇ ਨਹੀਂ ਹੋ ਸਕਦਾ।
ਜੀ।
ਇੱਥੇ ਠੇਕਾ ਸਾਰੇ ਖੁੱਲਿਆ ਹੋਇਆ ਦਾਰੂ ਦਾ, ਤੇ ਉਹਨਾਂ ਲੋਕ ਨੇ ਸੌ ਰੁਪਏ ਦਾਰੂ ਠੇਕਾ ਲੈ ਲਵੇ, ਪੂਰੇ ਪਾਸੇ ਜਾਊ ਦਾਰੂ ਦੇ।
ਤੇ ਅੱਛਾ, ਇੱਕ ਆਖਰੀ ਸਵਾਲ ਮੈਂ ਤੁਹਾਨੂੰ ਪੁੱਛਣਾ, ਜਦੋਂ ਇੱਥੇ ਖੜਦੇ ਹੋ, ਜਦੋਂ ਕੰਮ ਕਰਦੇ ਹੋ, ਕੌਣ ਜ਼ਿਆਦਾ ਦੁਖੀ ਕਰਦਾ, ਬੰਦੇ, ਜਨਾਨੀਆਂ, ਬਜ਼ੁਰਗ, ਕਿ ਕਿਹੜੇ ਜ਼ਿਆਦਾ ਔਖੇ ਕਿਹੜੇ ਕਰਦੇ ਹੈ?
ਹਾਂਜੀ, ਯਾਨੀ ਮੇਰੀ ਇੱਕ ਨਹੀਂ ਨਹੀਂ ਇਹ ਗੱਲ ਨਹੀਂ ਉਹਦਾ ਜਾਨੀਆਂ ਤੇ ਸਾਡੇ ਪਿਆਰ ਬੀਬੀਆਂ ਦਾ।
ਹਾਂ ਜੀ।
ਜੇ ਹੁਣ ਸਾਡੀਆਂ ਹੁਣ ਤੁਸੀਂ ਦਸ ਰੁਪਏ ਲੈ ਲਓ ਤੇ ਵੀਹ ਰੁਪਏ ਲੈ ਲਓ, ਤੇ ਸੌ ਸੌ ਰੁਪਏ ਲੈ ਲਓ, ਯਾਰ ਸਾਡੀ ਸਾਡੀ ਰੋਟੀ ਕਰ ਇਹਨਾਂ ਦੀ ਕੁਛ ਨਹੀਂ ਮੰਨ, ਇਹ ਸਾਡੇ ਸਾਡੇ ਮਾਰਾ ਕਰ ਰਹੇ ਇਹਨਾਂ ਦਾ ਬਚਾਣਾ।
ਹਾਂ ਹੂੰ ਜੀ।
ਜੇ ਹੁਣ ਆਟੋ ਵਾਲਾ ਗੱਡੀਆਂ ਮਾਰ ਦੇਵੇ ਸਾਡਾ ਕੋਈ ਕੀ ਇੱਕ ਦਿਨ ਪਰਸੋਂ ਇੱਕ ਗੱਡੀ ਆਣੇ ਪਰਸੋਂ ਇੱਕ ਦਿਨ ਮਾਤਾ ਗੱਡੀ ਪਹਿਲਾਂ ਇੱਥੇ ਬੱਸਾਂ ਦੇ ਅੱਡੇ ਤੇ ਸੱਤ ਵੱਜੀ, ਪਹਿਲਾਂ ਪੱਤੀ ਔਰ ਵੱਜੀ ਮੇਰੇ ਮਾਤਾ ਤੇ, ਮਾਤਾ ਲੈ ਕੇ ਆਪਣਾ ਜਿਹੜਾ ਆਪਣਾ ਸ਼ਿਵ ਮੰਦਰ ਆਪਾਂ ਉੱਥੇ ਲੈ ਗਏ।
ਮਾਤਾ ਦੇ।
ਉਹਨਾਂ ਬੱਚੇ ਨੂੰ ਮੈਂ ਘਰੇ ਫੋਨ ਕੀਤਾ, ਫੋਨ ਕਰਕੇ ਮਾਂ ਬਾਪ ਇਹਦੇ ਨਾਲ
ਅੱਛਾ, ਸਿਰਫ ਤੁਸੀਂ ਗੱਡੀਆਂ ਹੀ ਨਹੀਂ ਕਢਾਉਂਦੇ, ਕਿਸੇ ਸੱਟ ਫੇਟ ਲੱਗਦੀ ਆ ਤਾਂ ਜਿਵੇਂ ਚੱਕ ਕੇ ਵੀ ਤੁਸੀਂ ਪਹਿਲਾਂ ਫਸਟ ਏਡ ਵੀ ਦਿੱਤੀ ਆ।
ਆਟਾ ਜੀ
ਹੈਂ
ਮੇਰੀ ਗੱਲ ਸੁਣੋ, ਔਰ ਟਰੱਕ ਤੇ ਆਪਣਾ ਇੱਥੇ ਆਪਣਾ ਬਿਲਬੋਰਡ ਦੇਖ ਲਓ, ਇੱਕ ਜੀ ਮੈਨੂੰ ਸਾਹਿਬ ਕਹਿੰਦੇ ਤੇ ਕਿ ਟਰੱਕ ਤੇ ਇੱਚੇ ਆ ਕੇ ਇੱਕ ਹੀ ਮਾਤਾ ਦੀ ਮੌਤ ਵੀ ਹੋ ਗਈ ਇੱਥੇ ਬਿਲਬੋਰਡ ਆ ਕੇ ਟਰੱਕ ਤੇ ਇੱਥੇ ਆ ਕੇ ਮਰ ਗਈ, ਮੌਤ ਹੋ ਗਈ।
ਟਰੱਕ ਥੱਲੇ ਆ ਕੇ ਬਜ਼ੁਰਗ ਦੀ ਮੌਤ।
ਜਾਂ ਆਪਾਂ ਨੇ ਇਹ ਲੋਕ ਦੀ ਸੋਚ ਕੇ ਕਰਨਾ ਹੈ। ਹੁਣ ਲੋਕ ਤਾਂ ਦਾਰੂ ਪੀ ਕੇ ਕਿੱਧਰ ਟਰੱਕ ਚਾੜ ਛੱਡਦਾ ਕੋਈ ਟਰੱਕ ਦਾ।
ਟੱਕ ਲਾਰ ਸਕਦਾ ਬੰਦਾ।
ਹੂੰ
ਜਦੋਂ ਹੁਣ ਆਪਾਂ ਆਪਾਂ ਟਰੱਕ ਤੋੜ ਦੇ ਚੱਲੋ ਮਾਰੀ ਤੇ ਕੰਧੀ ਘਰ ਦੇ ਤੇ ਆਪਾਂ ਰੋਪੜ ਤੋਂ ਪਹੁੰਚੋ, ਇੱਕ ਬੰਦੇ ਨੇ ਮੈਨੂੰ ਪਰ ਇੱਕ ਜ਼ਰੂਰ ਹੈ ਆ, ਕਹਿੰਦਾ ਬਾਬਾ ਜੀ ਤੁਸੀਂ ਕਦੇ ਲੋਕਾਂ ਨੂੰ ਬੁਰਾ ਕਰਨਾ ਲਹਾਓ, ਲੋਕਾਂ ਇਹ ਨਿਗਾਹ ਤੇ ਰਸਤੇ ਪਾਓ, ਕਦੇ ਲੋਕ ਦਾਰੂ ਪੀ ਕੇ ਨਸ਼ੇ ਕਰਕੇ ਬੀੜੀਆਂ ਪੀ ਕੇ ਕਦੇ
ਹੂੰ ਹੂੰ ਅੱਛਾ ਅੱਛਾ, ਕਦੀ ਆਇਆ ਨਹੀਂ ਜੀ ਕੀਤਾ ਵੀ ਯਾਰ ਮੈਂ ਵੀ ਹੁਣ ਹੋਰ ਪੈਸੇ ਹੋਰ ਕਮਾਵਾਂ ਜਾਂ ਮੈਂ ਸੋਹਣਾ ਖਾਵਾਂ, ਸੋਹਣਾ ਪਾਵਾਂ, ਕਦੀ ਇਹ ਲਾਲਚ ਨਹੀਂ ਆਇਆ ਇਹ?
ਪੈਸੇ ਦੀ ਕਿਆ ਲੋੜ ਆ, ਪੈਸੇ ਦੀ ਸਾਡੀ ਜਾਨ ਹੈ।
ਹੂੰ ਹੂੰ
ਜਿਹੜਾ ਹੁਣ ਮੈਂ ਹੈਰਾਨ ਸੀ ਪੈਸੇ ਦਾ, ਇਹ ਆ ਪੈਸਾ, ਇਹ ਪੈਸੇ ਪਰਮਾਤਮਾ ਦੇ ਨੇ,
ਹੂੰ ਹਾਂ, ਹੂੰ ਇਹ ਵੀ ਪਰਮਾਤਮਾ ਦਾ ਹੈ।
ਉਹ ਪਰਮਾਤਮਾ ਦਾ। ਉਹ ਕਹਿੰਦਾ ਤੇਰਾ ਮੇਰਾ ਕੁਛ ਨਹੀਂ, ਇਹ ਮੇਰਾ ਤੇਰਾ ਹੀ ਚੱਲਣਾ, ਇਹ ਮੇਰਾ ਮੇਰਾ ਹੀ ਚੱਲੇਗਾ, ਇਹ ਤੇਰਾ ਕੋਈ ਸੰਤਾ ਮੇਰੀ ਹੈ ਨਹੀਂ,
ਹੂੰ ਹੂੰ ਹਾਂ, ਇਹ ਬਾਬੇ ਨਾਨਕ ਦਾ ਤੇਰਾਂ ਤੇਰਾਂ ਹੀ ਤੋਲਣਾ ਹੈ।
ਤੇਰਾ ਤੇਰਾ। ਇੱਕ ਗੱਲ ਹੋਰ ਹੈ, ਮੈਨੂੰ ਸੰਤਾਂ ਨੂੰ ਬੇਨਤੀ ਕਰਦਾ, ਜਦ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਣ ਅਸੀਂ ਗੁਰੂ ਘਰ ਕਦੇ ਵੀ ਜਾਣਾ ਹੈ, ਸਿਹਤ ਤੱਕ ਕੇ ਗੁਰੂ ਸਰੂਪ ਕਦੇ ਮਹਾਰਾਜ ਸਵਾਈ ਦਾ ਬੁੱਕ ਲੈਣਾ ਗੁਰੂ ਘਰ ਦਾ, ਗ੍ਰੰਥੀ ਸਾਹਿਬ ਦੇ ਬੁੱਕ ਕਰਾਓ।
ਜੀ
ਜਦ ਲੋਕਾਂ ਦੀ ਮਹਾਰਾਜ ਸਵਾਰੀ ਕਦੇ ਇਹਦੀ ਗੁਰੂ ਘਰ ਕਦੇ ਨਹੀਂ ਜਾਵੇ, ਜੇ ਦਾਰੂ ਤੇ ਬੀਬੀਆਂ ਨੂੰ ਇਹੀ ਦਾ ਨਸ਼ਾ ਕਰਕੇ ਮਾਰ ਕਰਿਆ ਪਿਆ।
ਜੀ
ਜਦ ਫਤਿਹ ਸਾਹਿਬ ਨੂੰ ਗੁਰਦੁਆਰਾ ਸਾਹਿਬ ਤੇ ਅਕਾਲੀ ਨੂੰ ਗੁਰੂ ਅਕਾਲੀ ਗੁਰਦੁਆਰਾ ਸਾਹਿਬ ਇੱਕ ਗੱਡੀ ਬਾਬਾ ਜੀ ਦਾ ਸਰੂਪ ਕਦੇ ਉਹ ਲੈ ਇੱਕ ਬੰਦਾ ਲੈ ਕੇ ਆ ਰਿਹਾ ਹੈ, ਉਹਨੇ ਕਿਆ ਕਰਿਆ, ਬੇਗ ਦੀ ਖਿੱਕੀ ਖੋਲੀ, ਖਿੱਕੀ ਦੀ ਖੋਲੀ, ਜਦ ਆਪਣਾ ਆਹ ਜੇ ਪੋੜ ਹੈ, ਆਹ ਜਿਹੜੇ ਚ ਪੋੜ ਹੈ, ਗੱਡੀ ਜਾ ਕੇ ਵਿੱਚ ਵੱਜੀ, ਗੱਡੀ ਦੇ ਵਿੱਚ ਵੱਜੀ, ਜਦ ਖਿੱਕੀ ਖੋਲੀ ਬਾਬਾ ਜੀ ਦਾ ਸਰੂਪ ਦਾ ਪਿੱਛੇ ਖਿੱਕੀ ਦਾ ਮਨ ਨਹੀਂ ਹੋਰ ਦੱਸੀ ਦੀ, ਔਰ ਪਰ ਕੇ ਮੰਨ ਹੋਇਆ, ਪਰ ਕੇ ਮੰਨ ਕੇ ਨਾ ਸਰੂਪ ਜਿਹੜਾ ਜੀ ਜੰਗਲ ਹੈ, ਮਾਇਆ ਸਵਾਰੀ ਪਿੱਛੇ ਉੱਥੇ ਗਈ।
ਹੂੰ ਜੀ ਜੀ ਹੂੰ ਹੂੰ ਅੱਛਾ
ਤੇ ਇਹੀ ਦੀ ਗੱਲ ਆਪਾਂ ਨੂੰ ਕਰਨੀ ਪੈਣੀ ਹੈ।
ਜੀ।
ਜਿਹੜਾ ਉਹਨਾਂ ਲੋਕਾਂ ਨੂੰ ਨਾ ਕਰੀਏ ਕੀ, ਲੋਕ ਦੇ ਘਰੇ ਦਾ ਕੋਈ ਕਹਿੰਦੇ ਨੇ ਪਤੀ ਦਾ ਦਾਰੂ ਪੀ ਕੇ ਲੜਦਾ ਹੈ, ਉਹ ਕਰੀ ਕੀ ਲੋਕ ਕੋਈ ਇਹ ਹੈ।
ਹੂੰ ਹਾਂ, ਲੋਕ ਪਹਿਲਾਂ ਹੀ ਦੁਖੀ ਹੈ ਸਾਰੇ। ਤਾਂ ਇਹ ਜਿੱਦਾਂ ਬਾਈ ਨੇ ਦੱਸਿਆ ਕਿ ਕਈ ਸਾਲਾਂ ਤੋਂ, ਲਗਭਗ ਇੱਕ ਦਹਾਕੇ ਤੋਂ ਇੱਥੇ ਸੇਵਾ ਨਿਭਾ ਰਿਹਾ, ਪੈਸੇ ਪੂਸੇ ਨਾਲ ਸਾਨੂੰ ਕਹਿੰਦਾ ਕੋਈ ਲੈਣਾ ਦੇਣਾ ਨਹੀਂ, ਇਹ ਵੀ ਬਾਬੇ ਨਾਨਕ ਦਾ ਤੇਰਾਂ ਤੇਰਾਂ ਹੀ ਤੋਲ ਤੋਲਦੇ ਆ। ਤੇ ਇੱਥੇ ਨਿਸ਼ਕਾਮ ਸੇਵਾ ਚੱਲਦੀ ਹੈ, ਨਾ ਕੋਈ ਥਕਾਵਟ ਹੈ, ਨਾ ਲਾਲਚ ਹੈ, ਨਾ ਭੈ ਹੈ। ਲੋਕ ਕਈ ਵਾਰੀ ਮਿਹਣਾ ਵੀ ਮਾਰ ਜਾਂਦੇ ਨੇ, ਕਈ ਵਾਰੀ ਮਾਰਨ ਕੁੱਟਣ ਤੱਕ ਵੀ ਆਉਂਦੇ ਨੇ, ਕਿਸੇ ਦੀ ਕਹਿੰਦਾ ਗੱਡੀ ਰੋਕਦੀ ਹੈ ਤਾਂ ਕੋਈ ਕੁੱਟਣ ਤੱਕ ਆਉਂਦਾ ਸ਼ਖਸ। ਤਾਂ ਇਹ ਨੌਜਵਾਨ ਹੈ ਜੋ ਕਿ ਇਸ ਤਰੀਕੇ ਸਿੱਖੀ ਦੇ ਫਲਸਫੇ ਦੀ ਮੈਂ ਕਹੂੰਗਾ ਕਿ ਉਸ ਦੇ ਨਾਲ ਜੁੜਿਆ ਹੋਇਆ ਤੇ ਇੱਥੇ ਸੇਵਾ ਨਿਭਾਉਂਦਾ। ਤਾਂ ਜਿੱਥੇ ਉਹ ਨੌਜਵਾਨ ਸੇਵਾ ਕਰਦਾ ਹੈ, ਉੱਥੇ ਹੀ Punjab ਪੁਲਿਸ ਵੀ ਲਗਾਤਾਰ ਇੱਥੇ ਸਰਗਰਮ ਰਹਿੰਦੀ ਹੈ, ਡਿਊਟੀ ਦਿੰਦੇ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਦੇ ਨਾਲ ਕਿਹੋ ਜਿਹਾ ਉਹਨਾਂ ਦੀ ਵਿਚਰਨ ਕਿਵੇਂ ਦਾ ਹੈ। ਜਾਂ ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਕਿੱਦਾਂ ਸਰ ਇਹ ਨੌਜਵਾਨ ਹੈ ਜਿਹੜਾ ਇੱਥੇ ਦੇਖਿਆ ਜਾਂਦਾ ਅਕਸਰ ਹੀ, ਤੁਸੀਂ ਤਾਂ ਡਿਊਟੀ ਤੇ ਹੁੰਨੇ ਹੋ ਪਰ ਉਹ ਇੱਕ ਤਰੀਕੇ ਦੀ ਸੇਵਾ ਹੀ ਕਰ ਰਿਹਾ, ਕਿਵੇਂ ਵਿਚਰਦਾ, ਕਿਵੇਂ ਦਾ, ਗੱਲਬਾਤ ਕਿਵੇਂ ਦੀ ਆ, ਕਦੋਂ ਮਿਲਿਆ ਤੁਹਾਨੂੰ ਪਹਿਲਾਂ ਜਦੋਂ ਆਇਆ?
ਸਾਨੂੰ ਹੋ ਗਏ ਦਸ ਕੁ ਸਾਲ ਹੋਏ ਇਹਨਾਂ ਨੂੰ ਮਿਲਦੇ ਨੂੰ ਜੀ।
ਜੀ ਜੀ
ਇਹ ਮੁੰਡਾ ਵਧੀਆ ਡਿਊਟੀ ਕਰਦਾ ਹੈ। ਜਦੋਂ ਪੁਲ ਬਣ ਰਿਹਾ ਸੀ ਨਾ, ਉਦੋਂ ਦਾ ਹੀ ਸਾਡੇ ਕੋਲ ਹੈ ਜੀ।
ਹਾਂਜੀ ਜੀ ਜੀ।
ਹਾਂਜੀ ਹਾਂਜੀ।
ਤੇ ਇਹ ਪਹਿਲੇ ਦਿਨ ਕੋਈ ਯਾਦ ਹੈ ਤੁਹਾਨੂੰ ਕਿ ਕਿਵੇਂ ਆਇਆ ਸੀ ਜਾਂ ਕਿਸੇ ਦੇ ਥਰੂ ਆਇਆ ਸੀ, ਕਿਵੇਂ ਮਿਲਿਆ ਸੀਗਾ ਵੀ ਜਦੋਂ?
ਸਾਡੀ ਇਹਦਾ ਚੇਂਜਿੰਗ ਹੁੰਦੀ ਰਹਿੰਦੀ ਆ, ਸਾਲ ਛੇ ਮਹੀਨੇ ਬਾਅਦ ਸਾਡੀ ਚੇਂਜ ਹੋ ਜਾਂਦੀ ਹੈ।
ਜੀ
ਫਿਰ ਉਸ ਹਿਸਾਬ ਨਾਲ ਅਸੀਂ ਜਦ ਦੇਖਦੇ ਨੂੰ ਵੀ ਵਧੀਆ ਮੁੰਡਾ ਵਿਚਰਦਾ, ਜਾਂ ਅਸੀਂ ਜਦ ਪੁਲ ਬਣਦਾ ਸੀ ਉਸ ਵੇਲੇ ਅਸੀਂ ਦੇਖਿਆ ਸੀ ਇਹਨਾਂ ਨੂੰ।
ਜੀ ਜੀ ਜੀ।
ਹਾਂਜੀ ਹਾਂਜੀ।
ਤੇ ਇਹ ਫਿਰ ਇੱਥੇ ਰਾਤ ਰੂਤ ਨੂੰ ਵੀ ਆ ਜਾਂਦਾ, ਕਈ ਵਾਰੀ ਪੈ ਵੀ ਜਾਂਦਾ ਜਾਂ ਕਿਵੇਂ ਚਲਾ ਜਾਂਦਾ ਰੋਜ਼?
ਨਹੀਂ, ਚਲੇ ਜਾਂਦਾ ਘਰ, ਇਹਨਾਂ ਦੇ ਲੋਕਲ ਹੀ ਘਰ ਹੈ ਜਿੱਥੇ।
ਜੀ ਜੀ ਜੀ।
ਹਾਂਜੀ।
ਤੇ ਕਦੇ ਆਏ ਨਹੀਂ ਹੋਇਆ ਵੀ ਇਹ ਰੋਟੀ ਪਾਣੀ ਫਿਰ ਤੁਹਾਡੇ ਨਾਲ ਸਾਂਝਾ ਕਰਦਾ ਹੋਊਗਾ ਇੱਥੇ ਕਿਸੇ ਵੇਲੇ?
ਨਹੀਂ, ਰੋਟੀ ਪਾਣੀ ਸਾਡੇ ਕੋਲੇ ਖਾਂਦਾ ਜੀ ਇਹ, ਦੁਪਹਿਰ ਦਾ ਲੰਚ ਸਾਡੇ ਕੋਲੇ ਕਰਦਾ ਜੀ ਇਹ।
ਜੀ। ਹਾਂ ਹਾਂ ਹਾਂ।
ਹਾਂਜੀ ਹਾਂਜੀ।
ਉਹ ਕੰਮ ਕਾਰ ਹੋਰ ਕੋਈ ਨਹੀਂ ਕਰਦਾ ਕੰਮ?
ਤੇ ਕੰਮ ਕਾਰ ਬਸ ਸਾਡੇ ਨਾਲ ਹੈਲਪ ਕਰਾਉਂਦਾ ਜੀ ਇਹ ਵਿਚਾਰਾ, ਬਹੁਤ ਸੋਹਣੀ ਡਿਊਟੀ ਕਰਦਾ ਜੀ।
ਜੀ।
ਹਾਂਜੀ।
ਪਰਿਵਾਰ 'ਚ ਇਹਦੇ ਇਹਦੇ ਪਰਿਵਾਰ 'ਚ ਅਹ, ਕੋਈ ਆਉਂਦਾ ਕਦੇ, ਕੋਈ ਮਿਲਿਆ ਹੋਵੇ ਵੀ ਇੱਥੇ ਆ ਜਾਂਦਾ ਇਹ ਵੀ ਸਤੜਾ ਹੈ ਜਾਂ ਕਿਸੇ ਹੋਰ ਤਰੀਕੋਂ ਫਰਕ, ਕੋਈ ਗੱਲਬਾਤ ਹੋਈ ਪਰਿਵਾਰ ਨਾਲ?
ਨਹੀਂ, ਇਹਦੀ ਮੰਮੀ ਦੀਆਂ ਦੋ ਭੈਣਾਂ ਇੱਥੇ ਪੜ੍ਹਦੀਆਂ ਸਕੂਲ ਦੇ ਵਿੱਚ, ਉਹ ਸਵੇਰੇ ਸ਼ਾਮ ਸਾਡੇ ਕੋਲੋਂ ਲੰਘ ਕੇ ਜਾਂਦੀ ਹੈ ਜੀ ਇੱਥੋਂ।
ਜੀ ਜੀ।
ਹਾਂਜੀ, ਇਹਦੇ ਫਾਦਰ ਸਾਹਿਬ ਹੈ ਆ, ਮਿਲਦੇ ਸਾਨੂੰ।
ਹਾਂਜੀ ਜੀ।
ਹਾਂਜੀ ਹਾਂਜੀ।
ਉਹਨਾਂ ਨੂੰ ਪਤਾ ਹੈ ਯਾਨੀ ਕਿ ਤੁਹਾਡੇ ਨਾਲ ਇੱਥੇ ਸੇਵਾ ਨਿਭਾਉਂਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਾਡੇ ਕੋਲ ਆਉਂਦੇ।
ਜੀ ਜੀ ਜੀ। ਇਸ ਤਰੀਕੇ ਇਹਨਾਂ ਦੀ ਹੈਲਪ ਵੀ ਕਰਾਉਂਦਾ, ਲੋਕਾਂ ਦੀ ਵੀ ਹੈਲਪ ਹੁੰਦੀ ਆ ਕਿਉਂਕਿ ਟ੍ਰੈਫਿਕ ਬਹੁਤ ਫਸਦਾ ਖਾਸ ਤੌਰ ਤੇ ਖਰੜ ਦੇ ਵਿੱਚ। ਜ਼ਰੂਰ ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ। Browse Daily tv ਦੇਖਦੇ ਰਹੋ। ਧੰਨਵਾਦ।